ਆਖਰ ਮਸਲਾ ਕੀ ਹੈ?
ਇਹ ਮਸਲਾ ਜੀ ਗੁਰਲਾਲ ਘਨੌਰ ਪਹਿਲਾਂ ਵੀ ਕਰਾਇਆ ਇੱਕ ਵਾਰੀ ਨੇ, ਪਹਿਲਾਂ ਡਕੈਤੀ ਦਾ ਕਰਾਇਆ ਤਾ
ਕਾਹਦੀ ਡਕੈਤੀ?
ਵੀ ਕਿਸੇ ਦੇ ਘਰਾਂ ਡਕੈਤੀ ਮਾਰੀ ਇਹਨੇ।
ਹੂੰ
ਜਦ ਵੀ ਇਹ ਬਰੀ ਹੋਇਆ, ਜਦ ਵੀ ਕੋਈ ਗੱਲੇ ਨਹੀਂ ਦੀ, ਇਹ ਬੋਲਦਾ ਇਹਦੇ ਖਿਲਾਫ, ਇਹ ਤੇ ਪਰਚੇ ਕਰਾਉਂਦਾ, ਇਹੀ ਗੱਲ ਹੈ, ਉਹ ਗੱਲੇ ਨਹੀਂ ਹੈਗੀ। ਇਹ ਬਣਾਇਆ ਵਾ ਸਾਡਾ ਗੁਰਲਾਲ ਗਾਜਰ ਪਾ ਕੇ ਅਸੀਂ ਖਿਲਾਇਆ ਇਹਨੂੰ, ਗਾਜਰ ਪਾ ਖਿਲਾਇਆ ਇਹਨੂੰ ਬੁਲਾ ਬੁਲਾ ਕੇ ਘਰੇ ਇਕੱਠ ਕਰ ਕਰਕੇ ਪਿੰਡ 'ਚ। ਇਹ ਕਿਹੜੇ ਮੂੰਹ ਨਾਲ ਫਿਰਦਾ ਇਹ ਪਰਚੇ ਕਰਾਉਂਦਾ ਸਾਡੇ ਤੇ?
ਨਹੀਂ
ਗੁਰਸੇਵ ਖਿਲਾਫ ਇਹੀ ਗੱਲ ਹੈ ਵੀ ਇਹ ਬੋਲਦਾ ਵੀ ਤੂੰ ਗਲਤ ਕਰ ਰਿਹਾ ਕੰਮ, ਉਹ ਕਹਿੰਦਾ ਵੀ ਤੂੰ ਮੇਰੀ ਸ਼ਾਨ ਦੇ ਖਿਲਾਫ ਨਾ ਬੋਲਾ।
ਹੂੰ ਪਰ ਪੁਲਿਸ ਕਹਿੰਦੀ ਹੈ ਕਿ ਇਹ ਪੋਲੀਟੀਕਲੀ ਮਸਲਾ ਨਹੀਂਗਾ, ਕਹਿੰਦੇ ਕਿ ਇਹ ਇੱਕ ਲੜਾਈ ਹੋਈ ਆ ਤੇ ਉਸ ਦੇ ਵਿੱਚ ਸਨੈਚਿੰਗ ਕੀਤੀ ਆ ਤੇ ਉਸ ਤੋਂ ਇਰਾਦਾ ਕਤਲ ਦੀ ਜਿਹੜੀ ਉਹ ਧਾਰਾ ਲਾਈ ਗਈ ਹੈ ਤੇ ਇੱਕ ਸਨੈਚਿੰਗ ਦੀ ਲੁੱਟ ਖੋਹ ਦੀ।
ਬਿਲਕੁਲ ਇਹ ਉਹੀ ਆ ਜੀ, ਕਿਤੇ ਦੇਖੋ ਜੀ, ਜੋ ਮਰਜ਼ੀ ਕਰ ਲੈਣ ਕੇ ਹੱਥ ਮਾਂ ਪੈਨੀ ਕੇ ਹੱਥ ਮਾਂ ਨਾ, ਜੋ ਮਰਜ਼ੀ ਲਿਖ ਲੈ।
ਹੂੰ ਹਾਂ ਪਹਿਲਾਂ ਕੋਈ ਹੈਗੇ ਨੇ ਪਰਚੇ? ਪੁਲਿਸ ਦਾਅਵਾ ਕਰਦੀ ਹੈ ਕਿ ਪਹਿਲਾਂ ਤਿੰਨ ਸੌ ਦੋ ਦਾ, ਤਿੰਨ ਸੌ ਸੱਤ ਦਾ।
ਪਹਿਲਾ ਪਹਿਲਾ ਪਰਚਾ ਜਿਹੜਾ ਪਹਿਲਾ ਜਿਹੜਾ ਪਰਚਾ ਸੀ ਇਹਦਾ, ਇੱਕ ਇਹਦੇ ਤੇ ਡਕੈਤੀ ਦਾ ਪਰਚਾ, ਉਹਦੇ 'ਚੋਂ ਵੀ ਬਰੀ ਹੋ ਗਿਆ ਇਹ। ਇੱਕ ਕਤਲ ਦਾ ਪਰਚਾ ਪੋਲੀਟੀਕਲ ਪੈ ਗਿਆ ਸੀ, ਉਹਦੇ ਤੋਂ ਵੀ ਬਰੀ ਹੋ ਗਿਆ ਇਹ। ਉਹ ਵੀ ਹੁਣ ਤਾਂ ਪਰਚਾ ਕੋਈ ਹੈ ਹੀ ਨਹੀਂ ਇਹਦੇ ਤੇ।
ਮਤਲਬ ਉਹ ਡਕੈਤੀ ਕਾਹਦੀ ਸੀ ਉਹ ਜਿਹੜੀ ਡਕੈਤੀ?
ਡਕੈਤੀ ਪਿਛਲੇ ਦਿਨਾਂ ਚੱਲਦਾ ਵੀ ਕਹੀ ਚੋਰੀ ਕਰ ਲਈ, ਉਹ ਉਹਦਾ ਪਰਚਾ ਸੀ ਉਹਦਾ ਤੇ। ਇਹ ਇਹਨੂੰ ਅਰੈਸਟ ਇਹਦੇ ਦਫ਼ਤਰ ਤੋਂ ਕਰਿਆ, ਪ੍ਰੋਪਰਟੀ ਦਾ ਦਫ਼ਤਰ ਹੈ ਨਾ ਡੈਡੀ, ਇੱਥੇ ਲੜਾਈ ਹੋਈ ਹੈ। ਹੁਣ ਤਾਂ ਸੋਸ਼ਲ ਮੀਡੀਆ ਦਾ ਯੁੱਗ ਹੈ ਵੀ ਸਾਰੇ ਪਤਾ ਲੱਗ ਜਾਂਦਾ ਵੀ ਕਿੱਥੇ ਲੜਾਈ ਹੋਈ ਹੈ ਜੀ।
ਇਹ ਰਾਮਪੁਰ ਪਿੰਡ ਦੱਸ ਰਹੀ ਆ ਪੁਲਿਸ, ਰਾਮਪੁਰ ਪਿੰਡ
ਰਾਮਪੁਰ ਸੈਣੀਆਂ, ਮੈਨੂੰ ਵੀ ਰਾਮਪੁਰ ਸੈਣੀਆਂ ਦੱਸਿਆ ਵੀ ਕਹਿੰਦੇ ਤੁਹਾਡੇ ਭਰਾ ਦੀ ਰਾਮਪੁਰ ਸੈਣੀਆਂ ਲੜਾਈ ਹੋਈ ਹੈ।
ਅਗਰ ਆਪਣੇ ਬੰਦੇ ਦੀ ਲੜਾਈ ਹੁੰਦੀ ਹੈ ਔਨ the support, ਆਪਾਂ ਨੂੰ ਪਤਾ ਤਾਂ ਲੱਗਦਾ ਹੈ, ਯਾਰ ਮਿੱਤਰ ਖੜੇ ਆ, ਪਤਾ ਤਾਂ ਲੱਗਦਾ ਹੈ, ਫੋਨ ਕਰਕੇ ਤਾਂ ਕਹਿੰਦਾ ਹੀ ਹੈ ਬੰਦਾ ਵੀ ਮੇਰੀ ਇੱਥੇ ਲੜਾਈ ਹੋ ਗਈ ਬਈ ਤੁਸੀਂ ਆਓ ਜਾਂ ਆਪਣਾ ਕਿਸੇ ਥਾਣੇ 'ਚ ਆਪਣੀ ਰਿਪੋਰਟ ਕਰੋ ਦਰਜ।
ਆਪਾਂ ਨੂੰ ਤਾਂ ਪਤਾ ਲੱਗਦਾ ਹੀ ਹੈ।
ਇੱਧਰ ਘੱਗਰ ਦੀ ਹਾਲਤ ਦੇਖੀਏ, ਤੁਹਾਨੂੰ ਪਤਾ ਹੀ ਪਿਛਲੇ ਦਿਨੀ ਘੱਗਰ ਕਿਵੇਂ ਚੜਿਆ ਸੀਗਾ। ਉੱਥੇ ਕੰਧ ਵਗੈਰਾ ਆਪਣਾ ਉਹਦੇ ਬਾਰੇ ਬੋਲਿਆ ਏ, ਜਿਹੜੀ ਕੰਧ ਹੈ ਕਿੱਥੋਂ ਘੱਗਰ ਸ਼ੁਰੂ ਹੁੰਦਾ ਤੇ ਕਿੱਥੇ ਖਤਮ ਹੁੰਦਾ, ਕੰਧ ਇੱਥੇ ਹੀ ਕਿਉਂ ਹੈ ਜੀ? ਕੱਲਾ ਮਾੜੂ ਤਾਂ ਹੈਗਾ ਨਹੀਂ ਘੱਗਰ ਤੇ, ਹੋਰ ਵੀ ਪਿੰਡ ਵੱਸਦੇ ਆ ਘੱਗਰ ਤੇ।
ਦਾਅਵਾ ਕਰਦਾ ਉਹਨਾਂ ਦਾ ਪਰਿਵਾਰ ਕਿ ਕਹਿੰਦੇ ਉਹ ਤਾਂ ਅਕਾਲੀ ਦਲ ਦੇ ਵੇਲੇ ਦੀ ਬਣੀ ਹੋਈ ਆ, ਬਹੁਤ ਪੁਰਾਣੀ ਕੰਧ ਬਣੀ ਹੋਈ ਹੈ।
ਮੇਰਾ ਗਲ ਵੜਦੇ ਚ ਕਰੀ ਹੋਇਆ ਉਸਕੀ ਉਸਕੀ ਰਾਜਨੀਤੀ में ਹੋਈ ਵੀ ਜਿੱਦਣ ਐਮ ਐਲ ਏ ਬਣਿਆ ਉਹ ਉਧਰ ਕੰਧ ਹੋਈ ਹੈ, ਜੋ ਉਸ ਤੋਂ ਬਾਅਦ ਉਹ ਮੇਰਾ ਗਲ ਵੜਦੀ ਰੋਡ ਪਕੜਾ ਗਿਆ। ਬਿਲਕੁਲ ਹੀ ਉਹ ਬੋਲਣ ਕਰਕੇ ਪਰਚਾ ਹੋਇਆ। ਉੱਥੇ ਗਿਆ ਕੰਧ ਦੇਖਣ, ਉਹਨੇ ਵੀਡੀਓ ਬਣਾਈ ਉੱਥੇ ਜਾ ਕੇ, ਉਹਨੇ ਲੈਫ ਕਰੀ ਵੀਡੀਓ, ਉਹਦਾ ਜਾ ਕੇ ਫਿਰ ਉਹ ਜਲਨ ਹੋਈ ਉਹਨੂੰ ਵੀ ਇਹ ਮੇਰੀ ਬੇਇੱਜ਼ਤੀ ਕਰਦਾ।
ਢਾਈ ਤਿੰਨ ਸੌ ਰੁਪਏ ਦੀ ਕਹੀ ਆਉਂਦੀ ਹੈ, ਅਸੀਂ ਕਹੀ ਚੱਕਾਂਗੇ, ਉਹਦੇ ਚੋਂ ਵੀ ਜੱਜ ਨੇ ਬਰੀ ਕੀਤਾ ਹੈ, ਠੋਕ ਕੇ ਜ਼ਮਾਨਤ ਦਿੱਤੀ ਹੈ ਉਹਨੇ, ਠੀਕ ਹੈ। ਹੁਣ ਇਹ ਤਿੰਨ ਸੌ ਦਸ ਆਪਣਾ ਸੱਤ ਦਾ ਪਾਤਾ, ਇਹ ਪਾਰਟੀ ਖਤਮ ਹੋ ਜਾਊਗੀ ਥੋੜੇ ਟਾਈਮ ਤੱਕ, ਤੁਸੀਂ ਆਪਣੀ ਅੱਖਾਂ ਨਾਲ ਦੇਖੋਗੇ। ਤੇ ਮੇਰੀ ਲੋਕਾਂ ਨੂੰ ਅਪੀਲ ਹੈ, ਦੇਖੋ ਜੀ, ਜਿਹੜਾ ਬੰਦਾ ਤੁਹਾਡੇ ਵਾਸਤੇ ਹਿੱਕ ਡਾਹ ਕੇ ਖੜਿਆ ਨਾ, ਬੋਲਿਆ ਤੁਹਾਡੇ, ਉਹ ਤੋਂ ਬਾਅਦ ਆਪਣਾ ਸਰਬਜੀਤ ਸਿੰਘ ਝਿੰਜਰ ਹੈ ਅਕਾਲੀ ਦਲ ਵੱਲੋਂ, ਉਹ ਵੀ ਬੋਲੇ ਆ ਫਿਰ, ਠੀਕ ਹੈ। ਜਾਂ ਤਾਂ ਫਿਰ ਉਹਨਾਂ ਤੇ ਵੀ ਪਰਚਾ ਕਰੋ, ਜਾਂ ਫਿਰ ਸਾਰੇ ਜਨਤਾ, ਮੈਂ ਬੋਲ ਰਿਹਾ, ਮੇਰੇ ਤੇ ਵੀ ਪਰਚਾ ਕਰ ਦਿਓ ਕੱਲ੍ਹ ਨੂੰ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਪਿਛਲੇ ਦਿਨਾਂ ਦੇ ਵਿੱਚ ਘਨੌਰ ਦੇ ਹਲਕੇ ਦੇ ਵਿੱਚ ਜਿਹੜਾ ਇੱਕ ਘੱਗਰ ਦਰਿਆ ਦੇ ਉੱਤੇ ਇੱਕ ਜਿਹੜਾ ਬੰਨ ਮਾਰਿਆ ਗਿਆ, ਇੱਕ ਕੰਧ ਬਣੀ ਹੋਈ ਆ, ਕਥਿਤ ਤੌਰ ਦੇ ਉੱਤੇ ਦੋਸ਼ ਲੱਗਦੇ ਨੇ ਕਿ ਇਹ ਐਮਐਲਏ ਗੁਰਲਾਲ ਸਿੰਘ ਘਨੌਰ ਹੋਣਾ ਦੇ ਵੱਲੋਂ ਇਹ ਕੰਧ ਜਿਹੜੀ ਆ ਆਪਣੇ ਖੇਤ ਦੋ ਕਿੱਲੇ ਬਚਾਉਣ ਦੇ ਲਈ ਬਣਾਈ ਗਈ ਸੀ, ਜਿਹਦੇ ਕਰਕੇ ਬਾਕੀ ਹੋਰ ਪਿੰਡ ਜਿਹੜੇ ਨੇ ਉਹ ਡੁੱਬ ਜਾਂਦੇ ਨੇ। ਪਰ ਜਦੋਂ ਉਸ ਮਸਲੇ ਦੇ ਉੱਤੇ ਇੱਕ ਗੁਰਸੇਵਕ ਸਿੰਘ ਨਾਂ ਦਾ ਇੱਕ ਨੌਜਵਾਨ ਜਿਹੜਾ ਬੋਲਦਾ ਹੈ, ਗੁਰਸੇਵਕ ਸਿੰਘ ਅੰਟਾਲ ਉਸ ਦਾ ਨਾਮ ਹੈ, ਜਦੋਂ ਉਹ ਬੋਲਦਾ, ਉਸਦੇ ਉੱਤੇ ਵੀਡੀਓ ਪਾਉਂਦਾ, ਤਾਂ ਪਿੰਡ ਦੇ ਜਿਹੜੇ ਉਸਦੇ ਪਰਿਵਾਰਕ ਮੈਂਬਰ ਨੇ ਜਾਂ ਉਸਦੇ ਸਾਥੀ ਨੇ, ਉਹਨਾਂ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਉਸ ਦੇ ਉੱਤੇ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਸ਼ੰਭੂ ਥਾਣੇ ਦੇ ਵਿੱਚ। ਤਾਂ ਸ਼ੰਭੂ ਥਾਣੇ ਦੇ ਬਾਹਰ ਉਸ ਪਿੰਡ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਹੋਰ ਜਿਹੜੀ ਕਿਸਾਨ ਯੂਨੀਅਨਾਂ ਨੇ ਤੇ ਜਾਂ ਹੋਰ ਪੋਲੀਟੀਕਲ ਪਾਰਟੀਆਂ ਨੇ, ਉਹ ਵੀ ਜਿਹੜੇ ਇੱਥੇ ਪਹੁੰਚੇ ਆ। ਅਸੀਂ ਉਸ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਮਸਲਾ ਕੀ ਹੈ। ਬਾਪੂ ਜੀ, ਪਹਿਲਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਤੋਂ ਸਮਝਣਾ ਚਾਹੁੰਦਾ, ਤੁਹਾਡਾ ਨਾਂ ਕੀ ਹੈ ਤੇ ਗੁਰਸੇਵਕ ਸਿੰਘ ਨਾਲ ਤੁਹਾਡਾ ਕੀ ਰਿਸ਼ਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਮੇਰਾ ਬੇਟਾ ਗੁਰਲਾਲ ਗੁਰਸੇਵਕ ਸਿੰਘ ਜੀ।
ਹਾਂਜੀ। ਇਹ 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 ਜਿਹੜਾ ਪਰਚਾ ਹੋਇਆ ਵੀ ਇਹ ਮਸਲਾ ਕੀ ਲੱਗ ਰਿਹਾ ਤੁਹਾਨੂੰ, ਇਹ ਮਸਲਾ ਕੀ ਹੈ?
ਇਹ ਮਸਲਾ ਜੀ ਗੁਰਲਾਲ ਘਨੌਰ ਪਹਿਲਾਂ ਵੀ ਕਰਾਇਆ ਇੱਕ ਵਾਰੀ ਨੇ,
ਹੂੰ
ਪਹਿਲਾਂ ਡਕੈਤੀ ਦਾ ਕਰਾਇਆ ਤਾ
ਕਾਹਦੀ ਡਕੈਤੀ?
ਵੀ ਕਿਸੇ ਦੇ ਘਰਾਂ ਡਕੈਤੀ ਮਾਰੀ ਇਹਨੇ।
ਹੂੰ
ਜਦ ਵੀ ਇਹ ਬਰੀ ਹੋਇਆ, ਜਦ ਵੀ ਕੋਈ ਗੱਲੇ ਨਹੀਂ ਦੀ, ਇਹ ਬੋਲਦਾ ਇਹਦੇ ਖਿਲਾਫ, ਇਹ ਤੇ ਪਰਚੇ ਕਰਾਂਦਾ, ਇਹੀ ਗੱਲ ਹੈ, ਹੋਰ ਗੱਲੇ ਨਹੀਂ ਹੈਗੀ।
ਹੂੰ ਹੂੰ
ਇਹ ਬਣਾਇਆ ਵਾ ਸਾਡਾ ਗੁਰਲਾਲ, ਗਾਜਰ ਪਾ ਕੇ ਅਸੀਂ ਖਿਲਾਇਆ ਇਹਨੂੰ,
ਹੂੰ
ਇਹ ਹੁਣ ਸਾਡੇ ਤੇ ਪਰਚੇ ਕਰਾਂਦਾ ਫਿਰਦਾ।
ਤੁਸੀਂ ਵੋਟਾਂ ਪਾਈਆਂ ਸੀ ਗੁਰਲਾਲ ਨੂੰ?
ਪੈਸੇ ਵੀ ਦਿਏ ਅਸੀਂ ਇਕੱਠੇ ਕਰ ਕਰਕੇ, ਗਾਜਰ ਪਾ ਖਿਲਾਇਆ ਇਹਨੂੰ ਬੁਲਾ ਬੁਲਾ ਕੇ ਘਰੇ, ਇਕੱਠ ਕਰ ਕਰਕੇ ਪਿੰਡ 'ਚ।
ਹੂੰ
ਇਹ ਕਿਹੜੇ ਮੂੰਹ ਨਾਲ ਫਿਰਦਾ ਇਹ ਪਰਚੇ ਕਰਾਂਦਾ ਸਾਡੇ ਤੇ?
ਨਹੀਂ, ਹੁਣ ਹੁਣ ਫਿਰ ਗੁਰਸੇਵਕ ਖਿਲਾਫ ਕਿਉਂ ਬੋਲਦੇ ਨੇ, ਮਤਲਬ ਉਹਦਾ ਕਾਰਨ ਕੀ ਹੈ?
ਗੁਰਸੇਵ ਖਿਲਾਫ ਇਹੀ ਗੱਲ ਹੈ ਵੀ ਇਹ ਬੋਲਦਾ ਵੀ ਤੂੰ ਗਲਤ ਕਰ ਰਿਹਾ ਕੰਮ।
ਹੂੰ
ਉਹ ਕਹਿੰਦਾ ਵੀ ਤੂੰ ਮੇਰੀ ਸ਼ਾਨ ਦੇ ਖਿਲਾਫ ਨਾ ਬੋਲਾ।
ਪਰ ਪੁਲਿਸ ਕਹਿੰਦੀ ਹੈ ਕਿ ਇਹ ਪੋਲੀਟੀਕਲੀ ਮਸਲਾ ਨਹੀਂਗਾ, ਕਹਿੰਦੇ ਕਿ ਇਹ ਇੱਕ ਲੜਾਈ ਹੋਈ ਆ ਤੇ ਉਸ ਦੇ ਵਿੱਚ ਸਨੈਚਿੰਗ ਕੀਤੀ ਹੈ ਤੇ ਉਸ ਤੋਂ ਇਰਾਦਾ ਕਤਲ ਦੀ ਜਿਹੜੀ ਉਹ ਧਾਰਾ ਲਾਈ ਗਈ ਹੈ ਤੇ ਇੱਕ ਸਨੈਚਿੰਗ ਦੀ ਲੁੱਟ ਖੋਹ ਦੀ।
ਬਿਲਕੁਲ ਇਹ ਉਹੀ ਆ ਜੀ, ਕਿਤੇ ਦੇਖੋ ਜੀ, ਜੋ ਮਰਜ਼ੀ ਕਰ ਲੈਣ ਕੇ ਹੱਥ ਮਾਂ ਪੈਨੀ ਕੇ ਹੱਥ ਮਾਂ ਨਾ, ਜੋ ਮਰਜ਼ੀ ਲਿਖ ਲੈ।
ਹੂੰ ਹਾਂ
ਤੁਹਾਨੂੰ ਬੰਦਾ ਮਿਲਾਵੇਂ ਕਿਹਦੇ ਨਾਲ ਲੜਾਈ ਹੋਈ ਹੈ,
ਕੋਈ ਸੁਖਚੈਨ ਸਿੰਘ ਨਾਂ ਦਾ ਕੋਈ ਵਿਅਕਤੀ ਹੈ।
ਦੱਸਾਂ ਤੁਹਾਨੂੰ ਕਿੱਥੇ ਆ, ਵੀਡੀਓ ਦਿਖਾਏ ਕੋਈ ਉਹਦੀ ਵੀ ਉਹ ਲੜਾਈ ਹੋ ਰਹੀ ਹੈ।
ਸੋਸ਼ਲ ਮੀਡੀਆ ਦਾ ਉਹ ਹੈ, ਵੀਡੀਓ ਤੋਂ ਪਹਿਲਾਂ ਇਹ ਮਤਲਬ ਬਣ ਜਾਂਦਾ।
ਤੁਹਾਡੇ ਕੀ ਲੱਗਦੇ?
ਭਰਾ ਹੈ ਮੇਰਾ ਗੁਰਸੇਵਕ ਸਿੰਘ ਅੰਟਾਲਾ। ਮੇਰੇ ਕੋਲੇ ਕੱਲ੍ਹ ਫੋਨ ਆਇਆ ਸੀ, ਕਹਿੰਦੇ ਵੀ ਗੁਰਸੇਵਕ ਸਿੰਘ ਤੁਹਾਡਾ ਭਰਾ?
ਹਾਂ
ਮੈਂ ਕਿਹਾ ਹਾਂਜੀ। ਕਹਿੰਦਾ ਇਹਦੇ ਤੇ ਇਹਦੀ ਅਰੈਸਟ ਪੈ ਗਈ ਵੀ ਤੇਪਲਾ ਚੌਂਕੀ 'ਚ।
ਹਾਂ
ਕਹਿੰਦੇ ਵੀ, ਮੈਂ ਕਿਹਾ ਕੀ ਹੋਇਆ? ਕਹਿੰਦੇ ਵੀ ਇਹਦੇ ਤੇ ਪਰਚਾ ਵੀ ਹੋਇਆ ਵੀ ਇਹਦੀ ਲੜਾਈ ਹੋ ਗਈ ਤੇਪਲਾ ਸੁਖਚੈਨ ਨਾਲ ਕਿਸੇ ਨਾਲ।
ਹਾਂ
ਤੇ ਬਾਅਦ ਚ ਅਸੀਂ ਬਾਹਰ ਸੀ, ਇਹ ਸੁਲਤਾਨਪੁਰ ਲੋਧੀ ਤੋਂ ਆਇਆ ਦਫ਼ਤਰ, ਆਪਣੇ ਦਫ਼ਤਰ ਮੋਹਾਲੀ ਹੈ ਇਹਦਾ ਪ੍ਰਾਪਰਟੀ ਦਾ, ਉੱਥੇ ਤੋਂ ਇਹਨੂੰ ਅਰੈਸਟ ਕਰਕੇ ਗਏ ਲੈ ਗਏ ਨੇ।
ਠੀਕ ਹੈ,
ਕਿਉਂ ਡੀ ਵੀ ਆਰ ਸਾਰਾ ਮ, ਕੈਮਰੇ ਕੇ ਵਿੱਚੇ ਪਈ ਨੇ, ਜਿੰਨੀ ਫੋਟੋਆਂ ਫੋਟੋਆਂ ਹੈਗੀਆਂ ਨੇ।
ਹਾਂ ਠੀਕ ਹੈ।
ਹਾਂ, ਤੇ ਉੱਤੋਂ ਅਰੈਸਟ ਕਰਕੇ ਉਰੇ ਲਿਆਏ ਨੇ ਅੱਜ ਉੱਥੇ ਸਾਰੇ ਇਕੱਠੇ ਹੋ ਕੇ। ਇਹਨਾਂ ਨੂੰ ਇਹੀ ਪੁੱਛੇ ਸੁਖਚੈਨ ਕੌਣ ਹੈ। ਹੁਣ ਤਾਂ ਤਕਰੀਬਨ ਦੋ ਦੋ ਢਾਈ ਸਾਲ ਹੋ ਗਏ ਕਿਸੇ ਨਾਲ ਲੜਾਈ ਵੀ ਨਹੀਂ ਹੋਈ ਇਹਦੀ ਕੋਈ।
ਪਹਿਲਾਂ ਕੋਈ ਹੈਗੇ ਨੇ ਪਰਚੇ? ਪੁਲਿਸ ਦਾਅਵਾ ਕਰਦੀ ਹੈ ਕਿ ਪਹਿਲਾਂ ਤਿੰਨ ਸੌ ਦੋ ਦਾ, ਤਿੰਨ ਸੌ ਸੱਤ ਦੇ ਪਰਚੇ।
ਪਹਿਲਾ ਪਹਿਲਾ ਪਰਚਾ ਜਿਹੜਾ ਪਹਿਲਾ ਜਿਹੜਾ ਪਰਚਾ ਸੀ ਇਹਦਾ, ਇੱਕ ਇਹਦੇ ਤੇ ਡਕੈਤੀ ਦਾ ਪਰਚਾ, ਉਹਦੇ 'ਚੋਂ ਵੀ ਬਰੀ ਹੋ ਗਿਆ ਇਹ।
ਹਾਂ
ਇੱਕ ਕਤਲ ਦਾ ਪਰਚਾ ਪੋਲੀਟੀਕਲ ਪੈ ਗਿਆ ਸੀ, ਉਹਦੇ ਤੋਂ ਵੀ ਬਰੀ ਹੋ ਗਿਆ ਇਹ।
ਹਾਂ,
ਉਹ ਵੀ ਹੁਣ ਤਾਂ ਪਰਚਾ ਕੋਈ ਹੈ ਹੀ ਨਹੀਂ ਇਹਦੇ ਤੇ।
ਮਤਲਬ ਉਹ ਉਹ ਵੀ ਝੂਠੇ ਪਰਚੇ ਸੀ ਕਹਿਣ ਦਾ ਮਤਲਬ।
ਝੂਠੇ ਝੂਠੇ, ਬਿਲਕੁਲ ਝੂਠੇ ਪਰਚੇ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਝੂਠੇ ਪਰਚੇ ਦੇ।
ਹਾਂ,
ਹਾਂ, ਬਿਲਕੁਲ ਝੂਠੇ ਪਰਚੇ ਸੀ।
ਤੇ ਤੇ ਡਕੈਤੀ ਕਾਹਦੀ ਸੀ ਉਹ ਜਿਹੜੀ ਡਕੈਤੀ?
ਇਹ ਡਕੈਤੀ ਉਹ ਮਤਲਬ ਦਾ ਕੋਈ ਮਤਲਬ ਝਗੜਾ ਦਾ ਇਹਨਾਂ ਦਾ, ਕਹੀ ਕੁਹੀ ਚੋਰੀ ਕਰਕੇ ਵੀ ਇਸ ਤਰ੍ਹਾਂ ਦਾ ਉਹ ਜਿਹੜਾ ਕਹਿੰਦੇ ਨੀ ਪਿਛਲੇ ਪਿਛਲੇ ਦਿਨਾਂ ਚੱਲਦਾ ਵੀ ਕਹੀ ਚੋਰੀ ਕਰ ਲਈ, ਉਹ ਉਹਦਾ ਪਰਚਾ ਸੀ ਉਹਦਾ ਤੇ।
ਕਹੀ ਚੋਰੀ ਦਾ ਪਰਚਾ ਜਿਹੜਾ ਪਿਛਲੇ ਦਿਨਾਂ 'ਚ ਚੱਲਦਾ ਸੀ। ਹਾਂ
ਹਾਂ, ਕੱਲ੍ਹ ਮੇਰੇ ਕੋਲੇ ਫੋਨ ਆਇਆ ਵੀ ਇਹਦੇ ਤੇ ਪਰਚਾ ਹੋ ਗਿਆ। ਇਹ ਇਹਨੂੰ ਅਰੈਸਟ ਇਹਦੇ ਦਫ਼ਤਰ ਤੋਂ ਕਰਿਆ, ਪ੍ਰਾਪਰਟੀ ਦਾ ਦਫ਼ਤਰ ਹੈ ਨਾ ਡੈਡੀ, ਡੈਡੀ ਤੋਂ ਅਰੈਸਟ ਕਰਕੇ ਲਿਆਏ ਨੇ।
ਹਾਂ ਹਾਂ ਹਾਂ
ਹੁਣ ਉਹ ਸੁਖਚੈਨ ਜੋ ਵੀ ਜਿ- ਜਿਸ ਨੇ ਮਤਲਬ ਐਫ ਆਰ ਆਈ ਜਿਹਦੇ ਨਾਂ ਤੇ, ਉਹ ਪਤਾ ਤਾਂ ਲੱਗੇ ਨਾ ਵੀ ਕਿੱਥੇ ਲੜਾਈ ਹੋਈ ਹੈ। ਹੁਣ ਤਾਂ ਸੋਸ਼ਲ ਮੀਡੀਆ ਦਾ ਯੁੱਗ ਹੈ ਵੀ ਸਾਰੇ ਪਤਾ ਲੱਗ ਜਾਂਦਾ ਵੀ ਕਿੱਥੇ ਲੜਾਈ ਹੋਈ ਹੈ ਜੀ।
ਹਾਂ। ਇਹ ਰਾਮਪੁਰ ਪਿੰਡ ਦੱਸ ਰਹੀ ਆ ਪੁਲਿਸ, ਰਾਮਪੁਰ ਪਿੰਡ।
ਰਾਮਪੁਰ ਸੈਣੀਆਂ, ਮੈਨੂੰ ਵੀ ਰਾਮਪੁਰ ਸੈਣੀਆਂ ਦੱਸਿਆ ਵੀ ਕਹਿੰਦੇ ਤੁਹਾਡੇ ਭਰਾ ਦੀ ਰਾਮਪੁਰ ਸੈਣੀਆਂ ਲੜਾਈ ਹੋਈ ਹੈ।
ਹਾਂ,
ਫਿਰ ਉਸ ਤੋਂ ਬਾਅਦ ਮੈਂ ਭਰਾ ਨੂੰ ਫੋਨ ਕਰਿਆ, ਉਹਦਾ ਫੋਨ ਸੁੱਚ ਆਫ।
ਛੇ ਤਰੀਕ ਦੀ ਲੜਾਈ ਦੱਸੀ ਜਾ ਰਹੀ ਹੈ।
ਨਹੀਂ ਨਹੀਂ ਨਹੀਂ, ਗੱਲ ਸੁਣੋ ਬਾਈ ਜੀ, ਅਗਰ ਆਪਣੇ ਬੰਦੇ ਦੀ ਲੜਾਈ ਹੁੰਦੀ ਹੈ ਔਨ the support, ਆਪਾਂ ਨੂੰ ਪਤਾ ਤਾਂ ਲੱਗਦਾ ਹੀ ਹੈ,
ਛੇ।
ਆਪਾਂ ਨੂੰ ਤਾਂ ਪਤਾ ਲੱਗਦਾ ਹੀ ਹੈ।
ਯਾਰ ਮਿੱਤਰ ਖੜੇ ਆ, ਪਤਾ ਤਾਂ ਲੱਗਦਾ ਹੈ, ਫੋਨ ਕਰਕੇ ਤਾਂ ਕਹਿੰਦਾ ਹੀ ਹੈ ਬੰਦਾ ਵੀ ਮੇਰੀ ਇੱਥੇ ਲੜਾਈ ਹੋ ਗਈ ਬਈ ਤੁਸੀਂ ਆਓ ਜਾਂ ਆਪਣਾ ਕਿਸੇ ਥਾਣੇ 'ਚ ਆਪਣੀ ਰਿਪੋਰਟ ਕਰੋ ਦਰਜ।
ਹਾਂ ਹਾਂ
ਹੁਣ ਪਤਾ ਤਾਂ ਸਾਨੂੰ ਅੱਜ ਲੱਗ ਰਿਹਾ ਵੀ ਪੁਲਿਸ ਤੋਂ ਵੀ।
ਹੂੰ
ਉਹ ਤੋਂ ਪਹਿਲਾਂ ਜਿੰਨੇ ਵੀ ਟਾਈਮ ਪਹਿਲਾਂ ਇਹ ਉੱਥੇ ਆਪਣਾ ਐਨ ਜੀ ਓ ਹੈ ਸਾਡੀ ਘਨੌਰ, ਏਕਮ ਐਨ ਜੀ ਓ ਨਾਮ ਤੋਂ, ਉੱਥੇ ਦਾਨ ਪੁੰਨ ਕਰਕੇ ਆਏ ਹੈ ਡੇਰਾ ਬਾਬਾ ਨਾਨਕ, ਠੀਕ ਹੈ ਜੀ। ਉਹ ਤੋਂ ਬਾਅਦ ਜਦੋਂ ਇੱਥੇ ਆਏ ਹੈ, ਇੱਥੇ ਆ ਕੇ ਇੱਧਰ ਘੱਗਰ ਦੀ ਹਾਲਤ ਦੇਖੀਏ, ਤੁਹਾਨੂੰ ਪਤਾ ਹੀ ਪਿਛਲੇ ਦਿਨੀ ਘੱਗਰ ਕਿਵੇਂ ਚੜਿਆ ਸੀਗਾ।
ਹਾਂ
ਉੱਥੇ ਕੰਧ ਵਗੈਰਾ ਆਪਣਾ ਉਹਦੇ ਬਾਰੇ ਬੋਲਿਆ ਏ ਜਿਹੜੀ ਕੰਧ ਹੈ।
ਹੂੰ
ਤੇ ਇੱਕ ਤਾਂ ਦੇਖੋ ਜੀ ਕਿੱਥੋਂ ਘੱਗਰ ਸ਼ੁਰੂ ਹੁੰਦਾ ਤੇ ਕਿੱਥੇ ਖਤਮ ਹੁੰਦਾ, ਕੰਧ ਇੱਥੇ ਹੀ ਕਿਉਂ ਹੈ ਜੀ?
ਹੂੰ
ਕੱਲਾ ਮਾੜੂ ਤਾਂ ਹੈਗਾ ਨਹੀਂ ਘੱਗਰ ਤੇ, ਹੋਰ ਵੀ ਪਿੰਡ ਵੱਸਦੇ ਆ ਘੱਗਰ ਤੇ,
ਹੋ ਹੋਰ ਘੱਗਰ ਤੇ ਕਿਤੇ ਕੰਧ ਨਹੀਂ?
ਕਿਤੇ ਵੀ ਨਹੀਂ ਹੈਗੀ ਜੀ ਕੰਧ।
ਬਿਲਕੁਲ ਵੀ ਨਹੀਂ ਹੈਗੀ, ਕਿਤੇ ਵੀ ਨਹੀਂ ਹੈਗੀ।
ਪਰ ਉਹ ਦਾਅਵਾ ਕਰਦਾ ਉਹਨਾਂ ਦਾ ਪਰਿਵਾਰ ਕਿ ਕਹਿੰਦਾ ਉਹ ਤਾਂ ਅਕਾਲੀ ਦਲ ਦੇ ਵੇਲੇ ਦੀ ਬਣੀ ਹੋਈ ਆ, ਬਹੁਤ ਪੁਰਾਣੀ ਕੰਧ ਬਣੀ ਹੋਈ ਆ।
ਦੇਖੋ ਜੀ,
ਮੇਰਾ ਗਲ ਵੜਦੇ ਚ ਕਰੀ ਹੋਇਆ ਉਸਕੀ ਉਸਕੀ ਰਾਜਨੀਤੀ में ਹੋਈ ਵੀ ਹੈ, ਜਿੱਦਣ ਕੇ ਐਮਐਲਏ ਬਣਿਆ ਉਹ ਉਧਰ ਕੰਧ ਹੋਈ ਹੈ, ਜੋ ਉਸ ਤੋਂ ਬਾਅਦ ਉਹ ਮੇਰਾ ਗਲ ਵੜਦੀ ਰੋਡ ਪਕੜਾ ਗਿਆ।
ਦੇਖੋ ਜੀ ਹੁਣ ਬਾਪੂ ਜੀ ਇਹ ਭਾਵੁਕ ਬੋਲ ਨੇ, ਠੀਕ ਹੈ ਜੀ, ਕਿਉਂਕਿ ਦੇਖੋ ਜੀ ਉਹਦੀ ਉਮਰ ਹੈ ਜਿਹੜੀ ਐਮ ਐਲ ਏ ਸਾਹਿਬ ਦੀ, ਇਹਨਾਂ ਤੋਂ ਜ਼ਿਆਦਾ ਤੇ ਹੈਗੀ ਨਹੀਂ। ਅਗਰ ਉਹ ਕਹਿੰਦਾ ਮੇਰੇ ਜਨਮ ਤੋਂ ਪਹਿਲਾਂ, ਫਿਰ ਇਹ ਕਿਉਂ ਝੂਠ ਬੋਲ ਰਹੇ ਆ? ਹੋਰ ਤੋਂ ਪੁੱਛਿਆ ਜਾਵੇ, ਹੋਰ ਤੋਂ ਪੁੱਛ ਲਓ ਤੁਸੀਂ ਕਿੱਥੇ ਕੰਧ ਹੋਈ ਹੈ। ਉਹਦੇ ਦੋ ਕਿੱਲਿਆਂ ਪਿੱਛੇ ਦੋ ਹਜ਼ਾਰ ਕਿੱਲੇ ਦਾ ਨੁਕਸਾਨ ਹੋ ਗਿਆ ਪਿੱਛੇ।
ਭਾਈ ਸਾਹਿਬ ਜੀ, ਪੰਜਾਹ ਪੰਜਾਹ ਕਿੱਲੇ ਲਓ।
ਉਹ ਬੋਲਣ ਕਰਕੇ ਇਹ ਪਰਚਾ ਹੋਇਆ, ਤੁਸੀਂ ਇਹ ਕਹਿਣਾ ਦਾਅਵਾ ਕਰਦੇ ਹੋ?
ਬਿਲਕੁਲ, ਬਿਲਕੁਲ, ਬਿਲਕੁਲ ਹੀ ਉਹ ਬੋਲਣ ਕਰਕੇ ਪਰਚਾ ਹੋਇਆ। ਉੱਥੇ ਗਿਆ ਕੰਧ ਦੇਖਣ, ਉਹਨੇ ਵੀਡੀਓ ਬਣਾਈ ਉੱਥੇ ਜਾ ਕੇ, ਉਹਨੇ ਲੈਫ ਕਰੀ ਵੀਡੀਓ, ਉਹਦਾ ਜਾ ਕੇ ਫਿਰ ਉਹ ਜਲਨ ਹੋਈ ਉਹਨੂੰ ਵੀ ਇਹ ਮੇਰੀ ਬੇਇੱਜ਼ਤੀ ਕਰਦਾ।
ਤਰੀਕ ਨੂੰ ਬੋਲਿਆ ਜੀ, ਛੇ ਤਰੀਕ ਨੂੰ ਉਹਨਾਂ ਦੇ ਪਰਚਾ ਹੋ ਗਿਆ। ਛੇ ਤਰੀਕ ਦਾ ਇਹ ਪਰਚਾ ਕਹਿੰਦੇ ਆ, ਇਹ ਰਾਮ ਰਾਮਪੁਰ ਦਾ ਕਹਿੰਦੇ ਆ। ਇਹ ਲੋਕੇਸ਼ਨ ਕਢਾ ਲੈਣਾ, ਲੋਕੇਸ਼ਨ ਕਢਾ ਲੈਣਾ।
ਤੁਸੀਂ ਤੁਸੀਂ ਜਦੋਂ ਦਫ਼ਤਰ ਦੇ ਵਿੱਚੋਂ ਡਿਟੇਨ ਕੀਤਾ ਜਾਂਦਾ, ਤੁਸੀਂ ਦਫ਼ਤਰ 'ਚ ਸੀ, ਕਿੰਨਾ ਕੁ ਪੁਲਿਸ ਫੋਰਸ ਸੀਗੀ, ਕਿੰਨੇ ਕਿੰਨੇ ਕੁ ਜਣੇ ਸੀ, ਕਿੰਨੇ ਕੁ ਮੁਲਾਜ਼ਮ ਜਾਂਦੇ?
ਮੌਜੂਦਾ ਸੀਗਾ ਜੀ।
ਪੰਦਰਾਂ ਪੁਲਿਸ ਵਾਲੇ ਆਏ ਜੀ
ਘੱਟੋ ਘੱਟ ਪੰਦਰਾਂ ਜਣੇ ਪੁਲਿਸ ਵਾਲੇ ਸੀਗੇ ਜੀ।
ਅੱਛਾ,
ਵੀਡੀਓ
ਉਹਨਾਂ ਨੇ ਸੀਸੀਟੀਵੀ
ਸਾਡੇ ਕੋਲ ਜੀ, ਸਾਰਾ ਸੀਸੀਟੀਵੀ ਪਿਆ। ਪੰਦਰਾਂ ਪੁਲਿਸ ਵਾਲੇ ਆਏ ਜੀ, ਬਲੈਰੋ ਗੱਡੀ ਸੀਗੀ, ਇੱਕ ਬਲੈਨੋ ਗੱਡੀ ਸੀਗੀ, ਇੱਕ ਇੱਕ ਦੀ ਕਰੇਟਾ ਗੱਡੀ।
ਇੱਕ ਕਰੇਟਾ ਸੀਗਾ ਜੀ।
ਪੁਲਿਸ ਵਾਲੇ ਆਏ ਆ। ਆ ਬਾਈ ਤੇ ਇੱਕ ਹੋਰ ਦਾ ਸਾਡੇ ਨਾਲ ਸਾਥੀ ਸਾਡਾ ਉੱਥੇ, ਸਾਡਾ ਉੱਥੇ ਦਫ਼ਤਰ ਹੈ, ਤੇ ਇਹਨਾਂ ਤੋਂ ਸਿੱਧੇ ਫੋਨ ਖੋਲੇ, ਇਹਨਾਂ ਨੂੰ ਇੱਕ ਸਾਈਡ ਤੇ ਇਕੱਠੇ ਕਰਤੇ ਆ ਵੀ ਤੁਸੀਂ ਇੱਕ ਸਾਈਡ ਤੇ ਬਹਿ ਜਾਓ। ਉਹ ਬਾਈ ਨਹਾਉਂਦਾ ਤਾਂ ਬਸ ਉਹ ਬੋਲਿਆ ਨਹੀਂ, ਇਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿਆ। ਬਸ ਜਦੋਂ ਬਾਈ ਬਾਹਰ ਨਿਕਲੇ, ਬਸ ਉਹਨਾਂ ਨੂੰ ਕੱਪੜੇ ਪਾ ਕੇ ਕਹਿੰਦੇ ਵੀ ਸਾਡੇ ਨਾਲ ਚੱਲੋ, ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਬਸ ਇੰਨੀ ਗੱਲ ਹੋਈ ਹੈ ਜੀ, ਸਾਡੇ ਨਾਲ ਕੋਈ ਗੱਲ ਨਹੀਂ।
ਤੁਸੀਂ ਹੁਣ ਕੋਈ ਵਕੀਲ ਕਰਿਆ?
ਸਾਨੂੰ ਹਜੇ ਤੱਕ ਸਾਨੂੰ ਕੋਈ ਐਫ ਆਈ ਆਰ the copy ਨਹੀਂ ਮਿਲੀ ਜੀ।
ਵਕੀਲ ਵਕੀਲ ਉਹ ਤਾਂ ਕਹਿੰਦੇ ਵੀ ਪੁਲਿਸ ਕਹਿੰਦੀ ਅਸੀਂ ਵਕੀਲ ਨੂੰ ਦਵਾਂਗੇ, ਵਕੀਲ ਕਰਨ ਇਹ, ਵਕੀਲ ਨੂੰ ਅਸੀਂ ਐਫ ਆਈ ਆਰ the copy ਦੇਵਾਂਗੇ।
ਉਹਨਾਂ।
ਪੇਸ਼ ਤਾਂ ਕਰਨਾ ਤਾਂ ਤਾਂ ਹੀ ਕਰਾਂਗੇ ਵਕੀਲ, ਅਗਰ ਪੇਸ਼ ਕਰੋਗੇ ਤਾਂ ਹੀ ਤਾਂ
ਪੇਸ਼ ਕਰਨਗੇ।
ਨਹੀਂ, ਕੋਈ ਐਡੇ ਗੈਂਗਸਟਰ ਤਾਂ ਨਹੀਂ ਹੈ, ਮਤਲਬ ਇਹ ਐਡੀ ਮਤਲਬ ਐਵੇਂ ਸਲੂਕ ਕਰ ਰਹੇ ਆ ਜਿਵੇਂ ਕਿ ਗੈਂਗਸਟਰ ਹੁੰਦੇ ਆ।
ਵਕੀਲ ਕਰਾਂਗੇ ਅਸੀਂ, ਹਨਾ?
ਇਹ ਤਾਂ ਕੋਈ ਗੱਲ ਨਹੀਂ ਨਾ ਬਣਦੀ।
ਪੁਲਿਸ ਕਹਿੰਦੀ ਕਿ ਅਸੀਂ ਤਾਂ ਇੱਕੋ ਲੱਖ ਤੋਂ ਚੱਕਿਆ ਕਿਉਂਕਿ ਇਹ ਜਿਹੜਾ ਇਹਨਾਂ ਦਾ ਪੁਰਾਣਾ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਆ, ਉਹਦੇ ਕਰਕੇ ਸਾਨੂੰ ਇਹ ਸੀ ਵੀ ਕਿਤੇ ਭੱਜੇ ਨਾ।
ਆਪਾਂ ਉਹਨਾਂ ਸਾਰੇ ਕੇਸਾਂ 'ਚ ਤਾਂ ਬਰੀ ਨੇ ਜੀ, ਕਿਤੇ ਸ਼ੋਅ ਕਰ ਦੋ।
ਨਹੀਂ, ਮੈਂ ਮੈਂ ਦੱਸਦਾ ਜੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜਾ ਇਹਦੇ ਤੇ ਤਿੰਨ ਸੌ ਦੋ ਦਾ ਪੋਲੀਟੀਕਲ ਆਪਣਾ ਪਰਚਾ ਪਵਾਇਆ ਗਿਆ ਸੀ ਜੀ, ਠੀਕ ਹੈ ਜੀ। ਅੱਛਾ ਐਂ ਦੱਸੋ, ਅਗਰ ਕਿਸੇ ਦੇ ਕਤਲ ਦਾ ਪਰਚਾ ਉਹ ਬਰੀ ਹੋ ਜਾਂਦਾ ਹੈ, ਉਹਦੇ ਆਪਣਾ ਵਿਰੁੱਧ ਜਿਹੜਾ ਲਾਲੇ ਪੂਰੀ ਪਾਵਰੀ ਵਿਰੁੱਧ ਹੋਵੇ ਉਹਦੇ, ਫਿਰ ਆਪਣਾ ਬਰੀ ਹੋ ਜਾਂਦਾ ਹੁੰਦਾ ਨਹੀਂ ਨਾ?
ਨਹੀਂ।
ਬਸ ਉਹਦੇ ਚੋਂ ਵੀ ਬਰੀ ਹੋਇਆ। ਫਿਰ ਹੁਣ ਕੁਛ ਕੁ ਟਾਈਮ ਪਹਿਲਾਂ ਆਪਣਾ ਇਹ ਤੁਹਾਨੂੰ ਸ਼ਖਸ ਕਹੀ ਚੋਰੀ ਵਾਲਾ ਲੱਗਦਾ, ਫੋਰਚੂਨਰਾਂ ਦੋ ਖੜੀਆਂ ਜੀ ਘਰੇ, ਠੀਕ ਹੈ ਜੀ। ਆਪਣਾ ਡੇਢ ਸੌ ਵੀਘਾ ਇੱਕ ਇੱਕ ਜਗ੍ਹਾ ਪੈ ਲਈ ਹੈ, ਬਾਕੀ ਦਾ ਅਸੀਂ ਕਹਿ ਨਹੀਂ ਸਕਦੇ, ਠੀਕ ਹੈ ਜੀ। ਪਰ ਮੇਰੀ ਇੱਕ ਗੱਲ ਦੱਸੋ, ਇੱਕ ਢਾਈ ਤਿੰਨ ਸੌ ਰੁਪਏ ਦੀ ਕਹੀ ਆਉਂਦੀ ਹੈ, ਅਸੀਂ ਕਹੀ ਚੱਕਾਂਗੇ? ਉਹਦੇ ਚੋਂ ਵੀ ਜੱਜ ਨੇ ਬਰੀ ਕੀਤਾ ਹੈ, ਠੋਕ ਕੇ ਜ਼ਮਾਨਤ ਦਿੱਤੀ ਹੈ ਉਹਨੇ, ਠੀਕ ਹੈ। ਹੁਣ ਇਹ ਤਿੰਨ ਸੌ ਦਸ ਆਪਣਾ ਸੱਤ ਦਾ ਪਾਤਾ, ਠੀਕ ਹੈ ਜੀ। ਹੁਣ ਦੇਖੋ ਜੀ ਰੱਬ,
ਇੱਕ ਸੌ ਨੌ ਉਹ ਬੀ ਐਨ ਐਸ ਦੇ ਤਹਿਤ ਬਣ ਜਾਂਦੀ ਇੱਕ ਸੌ ਨੌ।
ਚਲੋ ਹੁਣ ਗੱਲ ਇਹ ਹੈ ਜੀ, ਇਹ ਤਾਂ ਰੱਬ ਨੂੰ ਥੱਲੇ ਲਾਉਣ ਵਾਲੀਆਂ ਗੱਲਾਂ ਨੇ, ਠੀਕ ਨਹੀਂ? ਇਹ ਪਾਰਟੀ ਖਤਮ ਹੋ ਜਾਊਗੀ ਥੋੜੇ ਟਾਈਮ ਤੱਕ, ਤੁਸੀਂ ਆਪਣੀ ਅੱਖਾਂ ਨਾਲ ਦੇਖੋਗੇ। ਤੇ ਮੇਰੀ ਲੋਕਾਂ ਨੂੰ ਅਪੀਲ ਹੈ, ਦੇਖੋ ਜੀ, ਜਿਹੜਾ ਬੰਦਾ ਤੁਹਾਡੇ ਵਾਸਤੇ ਹਿੱਕ ਡਾਹ ਕੇ ਖੜਿਆ ਨਾ, ਬੋਲਿਆ ਤੁਹਾਡੇ, ਉਹ ਤੋਂ ਬਾਅਦ ਆਪਣਾ ਸਰਬਜੀਤ ਸਿੰਘ ਝਿੰਜਰ ਹੈ ਅਕਾਲੀ ਦਲ ਵੱਲੋਂ, ਉਹ ਵੀ ਬੋਲੇ ਆ ਫਿਰ, ਠੀਕ ਹੈ। ਜਾਂ ਤਾਂ ਫਿਰ ਉਹਨਾਂ ਤੇ ਵੀ ਪਰਚਾ ਕਰੋ, ਜਾਂ ਫਿਰ ਸਾਰੇ ਜਨਤਾ, ਮੈਂ ਬੋਲ ਰਿਹਾ, ਮੇਰੇ ਤੇ ਵੀ ਪਰਚਾ ਕਰ ਦਿਓ ਕੱਲ ਨੂੰ, ਠੀਕ ਨਹੀਂ ਜੀ? ਤਾਂ ਤੇ
ਸਾਰੀ ਪਬਲਿਕ ਬੋਲ ਰਹੀ, ਸਾਰੇ ਇਲਾਕਾ ਬੋਲ ਰਿਹਾ, ਟੋਟਲੀ ਇਲਾਕਾ,
ਤੁਹਾਡੇ ਇਲਾਕੇ ਦੇ ਸਾਰੇ ਲੋਕ ਕਹਿੰਦੇ ਆ ਕਿ ਉਹ
ਟੋਟਲੀ ਲੋਕ ਬੋਲ ਰਹੇ ਨੇ।
ਹਾਂਜੀ, ਤੇ ਮੇਰੀ
ਨਵਾਂ ਲੱਗਿਆ ਜਦ ਜਿਹਦੇ ਜਦ ਐਮਐਲਏ ਐਮਐਲਏ ਬਣਿਆ, ਉਹ ਤੋਂ ਬਾਅਦ ਲੱਗੇ ਨੇ, ਕੁਝ ਪਿਛਲੇ ਸਾਲ ਲੱਗੇ, ਕਰਸਾਤ ਲੱਗੇ ਨੇ ਕੁਝ ਪਿਛਲੀ।
ਤੇ ਮੇਰੀ ਲੋਕਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਜੀ, ਆਪਣੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਮੇਰੀ ਗੱਲ ਸੁਣੋ। ਅੱਜ ਇਹ ਸਾਡੇ ਤੇ ਹੋ ਰਹੇ ਪਰਚੇ, ਕੱਲ੍ਹ ਨੂੰ ਤੁਹਾਡੇ ਤੇ ਵੀ ਹੋ ਸਕਦੇ। ਤੁਹਾਡੇ ਹੱਕ ਲਈ ਕੌਣ ਖੜੂਗਾ? ਜੇ ਲਾ ਲਓ ਜਿਹੜਾ ਬੰਦਾ ਖੜਦਾ ਹੈ, ਪਹਿਲਾਂ ਤੁਸੀਂ ਕਹੀ ਜਾਂਦੇ ਹੋ ਲੀਡਰ ਬੋਲਦੇ ਨਹੀਂ, ਬੋਲਦੇ ਨਹੀਂ। ਜੇ ਬੋਲਣ ਲੱਗਦੇ ਆ ਲੀਡਰ, ਕੋਈ ਬੰਦਾ ਬੋਲਦਾ ਹੈ ਤੁਹਾਡੇ ਵਾਸਤੇ, ਤੁਸੀਂ ਉਹਦੀ
ਕਿਸੇ ਕਿਸੇ ਪੋਲੀਟੀਕਲ ਪਾਰਟੀ ਨਾਲ ਵੀ ਸੰਬੰਧ ਹੈਗਾ ਗੁਰਸੇਵਕ ਸਿੰਘ ਅੰਟਾਲ ਦਾ?
ਬਿਲਕੁਲ ਵੀ ਬਿਲਕੁਲ ਵੀ ਨਹੀਂ ਹੈਗਾ ਜੀ। ਪੋਲੀਟੀਕਲ ਪੋਲੀਟੀਕਲ ਅਸੀਂ ਉੱਥੇ ਜਾਂਦੇ ਆ ਜਿੱਥੇ ਸਾਨੂੰ ਐਂ ਲੱਗਦਾ ਵੀ ਲੋਕਾਂ ਦੀ ਭਲਾਈ ਹੋਵੇ, ਠੀਕ ਹੈ। ਸਾਨੂੰ ਪਾਰਟੀਆਂ ਹੈ ਹੀ ਨਹੀਂ, ਪਾਰਟੀਆਂ ਸਾਨੂੰ ਚਾਹੇ ਲੱਖ ਆ ਜਾਣ, ਅਸੀਂ ਤਾਂ ਲੋਕਾਂ ਵਾਸਤੇ ਹਮੇਸ਼ਾ ਖੜੇ ਹਾਂ ਜੀ।
ਤੁਸੀਂ ਦਾਅਵਾ ਕਰਦੇ ਹੋ ਵੀ ਸਮਾਜ ਸੇਵੀ ਆ।
ਸਮਾਜ ਸੇਵੀ ਹੈ ਜੀ, ਐਨ ਜੀ ਓ ਚੱਲਦੀਆਂ ਜੀ।
ਐਨਜੀਓ ਘਨੌਰ ਦੇ ਨਾਮ ਨਾਲ ਰਜਿਸਟਰ ਹੈ ਸਾਡੀ ਐਨਜੀਓ ਜੀ। ਹਾਂਜੀ, ਤੇ
ਕੁਛ ਕੁ ਚੀਜ਼ਾਂ ਅਸੀਂ ਪਾਉਂਦੇ ਵੀ ਨਹੀਂ ਵੀਰੇ ਸੋਸ਼ਲ ਮੀਡੀਆ ਤੇ, ਠੀਕ ਹੈ ਜੀ। ਕੁਛ ਕੁ ਚੀਜ਼ਾਂ ਪਾਉਂਦੇ ਵੀ ਨਹੀਂ ਬਾਈ ਜੀ।
ਅਸਲ 'ਚ ਜੀ ਇਹ ਕੱਲ ਪ੍ਰੈਸ ਕਾਨਫਰੰਸ ਰੱਖੀ ਹੋਈ ਸੀਗੀ ਜੀ ਚੰਡੀਗੜ੍ਹ ਸਤਾਈ ਸੈਕਟਰ 'ਚ। ਇਹ ਸਾਰਾ ਕੁਝ ਉਸ ਨੂੰ, ਕਿਉਂਕਿ ਦੇਖੋ ਤੁਹਾਨੂੰ ਪਤਾ ਗੱਲ ਤਾਂ ਕਿਤੇ ਨਾ ਕਿਤੇ ਪਹੁੰਚ ਹੀ ਜਾਂਦੀ ਹੈ ਇਹਨਾਂ ਤੱਕ। ਇਹ ਸਾਰਾ ਕੁਝ ਉਸ ਦੇ ਰਿਲੇਟਡ ਹੋਇਆ। ਇਹਨਾਂ ਨੂੰ ਪਤਾ ਸੀਗਾ ਵੀ ਤਿੰਨ ਵਜੇ ਪ੍ਰੈਸ ਕਾਨਫਰੰਸ ਹੈ ਸਤਾਈ ਸੈਕਟਰ 'ਚ, ਇੱਕ ਵਜੇ ਆ ਕੇ ਪੁਲਿਸ ਇਹਨਾਂ ਨੂੰ ਚੱਕ ਲੈ ਜਾਂਦੀ ਹੈ।
ਠੀਕ ਹੈ, ਉਹਨੇ ਵੀ ਸੱਦਾ ਪੱਤਰ ਦਿੱਤਾ ਸੀ ਤੁਸੀਂ ਚੰਡੀਗੜ੍ਹ ਦੀ ਮੀਡੀਆ ਨੂੰ।
ਅਸਲ ਕਹਾਣੀ ਸਾਰੀ। ਹਾਂਜੀ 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 ਫਿਰ ਉਹਨਾਂ ਦੇ ਤਾਂ ਬਿਹਾਫ ਤੇ, ਬਾਈ ਦੇ ਬਿਹਾਫ ਤੇ ਅਸੀਂ ਜਿਹਨੇ ਦਫ਼ਤਰ ਦੇ ਸਾਥੀ ਹਾਂ, ਅਸੀਂ ਦਫ਼ਤਰ 'ਚ ਬੈਠਦੇ ਹਾਂ ਇੱਕ ਸੌ ਦੋ ਸੈਕਟਰ ਦੇੜੀ ਪਿੰਡ, ਅਸੀਂ ਪ੍ਰੈਸ ਕਾਨਫਰੰਸ ਕਰਕੇ ਆਏ ਸੀਗੇ ਜੀ ਉੱਥੇ। ਹੁਣ ਮੇਰੀ ਗੱਲ ਸੁਣੋ, ਇੱਕ ਕਿੱਲੇ ਦੀ ਜੀਰੀ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦੀ ਹੁੰਦੀ ਹੈ ਜੀ। ਐਨੇ ਲੋਕਾਂ ਦੀ ਜੀਰੀ ਡੋਬਤੀ, ਉਹ ਤਾਂ ਬੋਲਣਗੇ ਹੀ ਲੋਕ। ਕਿੰਨਿਆਂ ਨੂੰ ਦੱਬ ਲਓਗੇ ਤੁਸੀਂ? ਕਿੰਨਿਆਂ ਦੇ ਪਰਚੇ ਪਾ ਦੋਗੇ ਤੁਸੀਂ? ਗੱਲ ਤਾਂ ਇਹ ਆਪਣੇ ਤੁਸੀਂ ਦੋ ਕਿੱਲੇ ਬਚਾਉਣ ਲਈ ਐਨੇ ਲੋਕਾਂ ਦੀ ਤੁਸੀਂ ਜੀਰੀ ਖਰਾਬ ਕਰਤੀ। ਤੁਸੀਂ ਦੇਖੋ ਅਸੀਂ ਘੱਗਰ ਕਿੰਨਾ ਚੜਿਆ ਹੋਇਆ ਉਧਰ ਨੂੰ। ਇਹ ਗੱਲ ਹੈ ਜੀ।
ਤਾਂ ਇਹ ਇਹ ਜਿਹੜਾ ਕੁਝ ਹੋਰ ਬੋਲਣਾ ਚਾਹੁੰਦੇ ਹੋ?
ਹਾਂਜੀ, ਕੋਈ ਸਵਾਲ ਕਰੋ, ਬੋਲਾਂਗੇ।
ਇਹ ਮੰਗ ਹੈ ਜੀ ਬਸ।
ਤੁਹਾਨੂੰ ਹੋਰ ਕੀ ਲੱਗਦਾ ਕਿ ਵੀ ਕੀ ਹੋਣਾ ਚਾਹੀਦਾ ਇਸ ਦੇ ਵਿੱਚ?
ਦੇਖੋ ਜੀ, ਸਾਨੂੰ ਤਾਂ ਮੰਗ ਇਹ ਹੈ ਜੀ, ਸਾਡਾ ਬੰਦਾ ਬੇਕਸੂਰ ਹੈ ਜੀ, ਇਹਨੂੰ ਰਿਹਾ ਕੀਤਾ ਜਾਵੇ, ਠੀਕ ਹੈ ਜੀ। ਤੇ ਦੇਖੋ ਸਾਰਾ ਇਲਾਕਾ ਇਹਦੇ ਨਾਲ ਹੈ, ਕੋਈ ਇਹਨੂੰ ਡਰਨ ਦੀ ਲੋੜ ਨਹੀਂ ਹੈਗੀ, ਕੋਈ ਕੁਝ ਵੀ ਨਹੀਂ ਹੈਗਾ। ਹਿੱਕ ਡਾ ਕੇ ਖੜੇ ਆ ਜੀ ਇਹਦੇ ਨਾਲ, ਚਾਹੇ ਸਾਨੂੰ ਸਾਡੇ ਤੇ ਵੀ ਕੱਲ ਨੂੰ ਪਰਚਾ ਹੋ ਜਾਏ ਕਾਸੀ ਚੀਜ਼ ਦਾ। ਮੇਰਾ ਰਿਕਾਰਡ ਦੇਖ ਲਿਓ।
ਹੁਣ ਹੁਣ ਮੰਗ ਕੀ ਆ ਤੁਹਾਡੀ ਵੀ ਕੀ ਹੋਣਾ ਚਾਹੀਦਾ?
ਮੰਗ ਤਾਂ ਰਿਹਾ ਹੋਵੇ, ਸਾਡਾ ਬੰਦਾ ਰਿਹਾ ਕੀਤਾ ਜਾਵੇ, ਪਰ ਅਸੀਂ ਬੋਲਣੋਂ ਨਹੀਂ ਹਟਦੇ ਜੀ। ਅਸੀਂ ਇਦਾਂ ਹੀ ਬੋਲਾਂਗੇ, ਜਿਹੜਾ ਬੰਦਾ ਗਲਤ ਕਰੂਗਾ, ਐਮਐਲਏ ਹੋਵੇ, ਡੀਐਸਪੀ ਹੋਵੇ, ਐਸਐਸਪੀ ਹੋਵੇ, ਐਸਐਚਓ ਹੋਵੇ, ਅਸੀਂ ਬੋਲਾਂਗੇ ਐਵੇਂ ਹੀ ਉਹਦੇ ਖਿਲਾਫ।
ਨਾਲੇ ਜਿਹੜੇ ਬੰਦੇ ਦੇ ਨਾਮ, ਨਾਲੇ ਜਿਸ ਬੰਦੇ ਦੇ ਨਾਮ ਤੋਂ ਹੀ ਸਾਡੇ ਤੇ ਬੰਦੇ ਦੇ ਮਤਲਬ ਕਿ ਸੁਖਚੈਨ ਨਾਮ ਦਾ ਸ਼ਖਸ ਕਹਿੰਦੇ ਜੀ, ਅਸੀਂ ਅੱਜ ਤੱਕ ਬੰਦਾ ਹੀ ਨਹੀਂ ਦੇਖਿਆ ਜੀ ਉਹ, ਅਸੀਂ ਚਿਹਰਾ ਹੀ ਨਹੀਂ ਦੇਖਿਆ।
ਹਾਂਜੀ।
ਅੰਬਾਲਾ ਸਿਟੀ ਦਾ ਕਹਿੰਦੇ ਜੀ ਸਾਡਾ ਅੰਬਾਲੇ 'ਚ ਗੇੜਾ ਵੀ ਨਹੀਂ ਹੈ ਸੌਖਾ ਜਿਹਾ ਕੋਈ। ਅੰਬਾਲਾ ਸਿਟੀ ਦਾ ਕੋਈ ਬੰਦਾ ਸਾਡੇ ਨਾਲ ਕੋਈ ਤਾਲਮੇਲ ਨਹੀਂ ਹੈ। ਅਸੀਂ ਕਿਵੇਂ ਕੋਈ ਕਿਸੇ ਨਾਲ, ਇਹ ਤਾਂ ਕੋਈ ਗੱਲ ਬਣਦੀ ਨਹੀਂ।
ਠੀਕ ਹੈ, ਤਾਂ ਇਹ ਜਿਹੜਾ ਮਸਲਾ ਹੈ ਅਸੀਂ ਇਹ ਜਦ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਇਹ ਉਸਦੇ ਸਾਥੀ ਨੇ, ਉਸਦੇ ਭਰਾ ਨੇ ਤੇ ਨਾਲ ਉਹਨਾਂ ਦੇ ਪਿਤਾ ਜੀ ਜਿਹੜੇ ਖੜੇ ਸੀ, ਉਹਨਾਂ ਦੇ ਕੋਲੋਂ ਅਸੀਂ ਇਹ ਪੂਰੇ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਵਿੱਚ ਪੁਲਿਸ ਦਾ ਪੱਖ ਕੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਅ, ਇਹ ਗੁਰਸੇਵਕ ਸਿੰਘ ਹੈ, ਪੁੱਤਰ ਗੱਜਣ ਸਿੰਘ ਅੰਟਾਲ ਕਹਿੰਦੇ ਇਹਨਾਂ ਨੂੰ। ਇਹਦੇ ਖਿਲਾਫ ਇੱਕ ਕੰਪਲੇਂਟ ਆਈ ਸੀਗੀ ਜੀ। ਪੰਜ ਤਰੀਕ ਨੂੰ ਇਹਨਾਂ ਦੀ ਕੋਈ ਲੜਾਈ ਹੋਈ, ਛੇ ਤਰੀਕ ਦੀ ਸਾਡੇ ਕੋਲੇ ਰਿਪੋਰਟਡ ਹੈ। ਉਹਦੇ ਖਿਲਾਫ ਹੈ ਜਿਹੜਾ ਐਫ ਆਈ ਆਰ ਨੰਬਰ ਅਠਾਨਵੇਂ ਅ, ਅਧੀਨ ਧਾਰਾ ਇੱਕ ਸੌ ਨੌ, ਤਿੰਨ ਸੌ ਚਾਰ ਬੀ ਐਨ ਐਸ ਦੇ ਖਿਲਾਫ ਪਰਚਾ ਦਰਜ ਕੀਤਾ ਜੀ। ਇਹਦੀ ਕੱਲ ਅਰੈਸਟ ਪਾਈ ਹੈ ਜੀ ਤੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਤੇ ਇਹ ਜਿਹੜਾ ਮਸਲਾ ਹੈ ਜੀ, ਇਹ ਤੁਸੀਂ ਕਿੱਥੋਂ ਇਹਨਾਂ ਨੂੰ ਗੁਰਸੇਵਕ ਸਿੰਘ ਹੋਣਾ ਨੂੰ ਜਿਹੜਾ ਡਿਟੇਨ ਕਰਦੇ ਹੋ ਜੀ?
ਅ, ਅਸੀਂ ਇਹਨੂੰ ਅਰੈਸਟ ਕਰਦੇ ਹਾਂ। ਕੀ ਨਾਮ ਸੀ ਮੋਹਾਲੀ? ਮੋਹਾਲੀ ਦਾ ਜੀ, ਆਪਾਂ ਜਦੋਂ ਬਨੂੜ ਤੋਂ ਅੱਗੇ ਜਾਂਦੇ ਹਾਂ, ਮੋਹਾਲੀ ਦਾ ਏਰੀਆ ਪੈ ਜਾਂਦਾ, ਸਨੇਟਾ ਚੌਂਕੀ ਦਾ ਏਰੀਆ ਪੈ ਜਾਂਦਾ, ਉੱਥੇ ਇਹਨੂੰ ਡਿਟੇਨ ਕੀਤਾ ਜੀ, ਲੀਗਲੀ ਡਿਟੇਨ ਕੀਤਾ।
ਪਹਿਲਾਂ ਬੁਲਾਇਆ ਸੱਦਿਆ ਵੀ ਗਿਆ ਸੀ ਜੀ?
ਹੈ ਨਹੀਂ, ਜੇ ਨਾਨ ਬੇਲੇਬਲ ਅਫੈਂਸ ਹੋਣ ਜੀ ਫਿਰ ਪੁਲਿਸ ਕਾਰਵਾਈ ਕਰਦੀ ਹੈ।
ਪਹਿਲਾਂ ਸੱਦਿਆ ਵੀ ਗਿਆ ਸੀ ਥਾਣੇ?
ਇਹਦੇ ਤੇ ਆਲਰੇਡੀ ਦੋ ਮੁਕੱਦਮੇ, ਇੱਕ ਪਹਿਲਾਂ ਇਹਦੇ ਤੇ ਤਿੰਨ ਸੌ ਸੱਤ ਦਾ, ਇੱਕ ਤਿੰਨ ਸੌ ਸਤਾਈ, ਚਾਰ ਸੌ ਸਤਾਈ, ਤਿੰਨ ਸੌ ਬਾਨਵੇਂ ਵਗੈਰਾ ਦੇ ਆਲਰੇਡੀ ਦੋ ਪਰਚੇ ਇਹਦੇ ਤੇ ਆਲਰੇਡੀ ਹੈਗੇ ਨੇ ਤੇ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜੀ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਜੀ ਉਹ ਕੀਤੀ ਜਾਏਗੀ।
ਹੂੰ। ਪਰ ਜਿਹੜੇ ਪਿੰਡ ਦੇ ਲੋਕ ਜਾਂ ਉਹਨਾਂ ਦੇ ਨਾਲ ਜਿਹੜੇ ਸਾਥੀ ਆਏ ਆ ਜੀ, ਉਹ ਇਹਨੂੰ ਕਿਸੇ ਪੋਲੀਟੀਕਲ ਦਬਾਅ ਦੇ ਤਹਿਤ ਕਿਹਾ?
ਕਨਕਲੂਡ ਮੇਰਾ ਪੋਲੀਟੀਕਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜੀ, ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਨੀ ਹੈ। ਐਫ ਆਈ ਆਰ ਸਾਡੇ ਕੋਲੇ ਹੈ, ਕੋਈ ਇਲੀਗਲ ਡਿਟੈਂਸ਼ਨ ਨਹੀਂ ਹੈ, ਲਿਖਤੀ ਪੜਤੀ ਅਰੈਸਟ ਹੈ। ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ, ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤੁਸੀਂ ਕੋਰਟ 'ਚ ਪੇਸ਼ ਕਰਤਾ ਜੀ?
ਨਹੀਂ ਕਰਾਂਗੇ ਜੀ। ਸ਼ਿਕਾਇਤ ਕਰਤਾ ਹੈਗਾ ਜੀ ਸੁਖਚੈਨ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਅੰਬਾਲਾ।
ਤੇ ਸਰ, ਕਿੰਨੇ ਨੰਬਰ ਐਫ I R ਜੀ?
ਤੇ ਲੜਾਈ ਕਿੱਥੇ ਹੋਈ ਹੈ ਜੀ ਫਿਰ ਇਹ?
ਅਠਾਨਵੇਂ। F I R number ਅਠਾਨਵੇਂ ਹੈ, ਇਹ ਰਾਮਨਗਰ ਸੈਣੀਆਂ ਹੋਈ ਹੈ ਜੀ।
ਹਾਂ,
ਘੱਗਰ ਦਰਿਆ ਦੇ ਵਿੱਚ,
ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜੀ। ਕਿਉਂ ਨਹੀਂ ਲੜਾਈ ਝਗੜਾ, ਪਿਛਲੇ ਸਾਲ ਦੀ ਤਾਂ ਪਰਚੇ ਨੇ ਜੀ।
ਪਰ ਉਹਨਾਂ ਤੋਂ ਬਰੀ ਹੋਏ ਹੋਏ ਨੇ, ਇਹਨਾਂ ਦਾ ਕਹਿਣਾ ਸਾਥੀ ਜਿਹੜੇ ਆਏ ਨੇ।
ਮੇਰੀ ਗੱਲ ਸੁਣੋ ਨਾ ਜੀ, ਉਹ ਕਾਨੂੰਨ ਕਾਨੂੰਨ ਨੇ ਆਪਦੇ ਮੁਤਾਬਕ ਕਾਰਵਾਈ ਕਰਨੀ ਹੈ ਜੀ। ਦੇਖਦੇ ਹਾਂ, ਇਨਵੈਸਟੀਗੇਸ਼ਨ ਕਰਾਂਗੇ, ਉਹਨਾਂ ਕੇਸਾਂ ਦਾ ਵੀ ਸਟੇਟਸ ਦੇਖਾਂਗੇ ਦੋਨਾਂ ਦਾ ਕੀ ਹੈ। ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜੀ ਕਾਨੂੰਨ ਮੁਤਾਬਕ ਜੋ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਾਂ, ਅੱਜ ਹੀ ਕਰਾਂਗੇ ਜੀ, ਜੋ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕੀਤੀ।
ਪੇਸ਼ ਅੱਜ ਹੀ ਕਰ ਰਹੇ ਹੋ ਸਰ?